74 ਤੋਂ ਅੱਜ ਆਪਾਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਚੋਣਾਂ ਦਾ ਦੌਰ ਜੋ ਸਵੇਰ ਤੋਂ ਬੜੀ ਸ਼ਾਂਤਮਈ ਢੰਗ ਦੇ ਨਾਲ ਚੱਲ ਰਿਹਾ ਸੀ। ਸੋ ਇੱਥੇ ਹੀ ਇੱਕ ਅਜਿਹੀ ਘਟਨਾ ਜੋ ਸਾਨੂੰ ਸੁਣਨ ਚ ਆਈ ਹੈਗੀ ਹੈ ਕਿ ਦੋ ਸ਼ਖਸ ਐਸੇ ਹੈਗੇ ਜਿਨ੍ਹਾਂ ਨੇ ਇਹ ਐਲੀਗੇਸ਼ਨ ਲਗਾ ਰਹੇ ਕਿ ਸਾਡੇ ਕੋਲ ਵੋਟ ਨਹੀਂ ਪਾਈ ਗਈ। ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਸਰ, ਮੈਂ 3:30 ਵਜੇ ਦੀ ਆਈ ਹੋਈ ਆ ਤੇ ਅੰਦਰ ਗਏ ਆ, ਵੋਟ ਪਾਉਣ ਵਾਸਤੇ ਗਏ ਆ, ਕਦੀ ਕਹਿੰਦੇ ਇੱਧਰ ਜਾਓ, ਕਦੀ ਕਹਿੰਦੇ ਉੱਧਰ ਜਾਓ। ਮੈਂ 3:30 ਵਜੇ ਦੀ ਆਈ ਹੋਈ ਆ ਤੇ ਅੰਦਰ ਗਏ ਆ, ਵੋਟ ਪਾਉਣ ਵਾਸਤੇ ਗਏ ਆ, ਕਦੀ ਕਹਿੰਦੇ ਇੱਧਰ ਜਾਓ, ਕਦੀ ਕਹਿੰਦੇ ਉੱਧਰ ਜਾਓ। ਜਦੋਂ ਅਸੀਂ ਵੋਟ ਪਾਉਣ ਗਏ, ਕਹਿੰਦੇ ਵੋਟ ਬੰਦ ਕਰ ਦਿੱਤੀ, ਚਲੋ ਜਾਓ ਬਾਹਰ।
ਨਹੀਂ, ਕਰੈਕਟ ਟਾਈਮ ਕਿੰਨਾ ਹੋਇਆ ਸੀਗਾ ਜਦੋਂ ਤੁਸੀਂ ਅੰਦਰ?
ਅਸੀਂ ਅੰਦਰ ਗਏ 3:30 ਵਜੇ, 3:30 ਵਜੇ ਤੋਂ ਪਹਿਲਾਂ ਹੀ ਅੰਦਰ ਚੱਲ ਗਏ ਸੀ ਅਸੀਂ।
ਅੱਛਾ।
3:30 ਵਜੇ ਤੋਂ ਪਹਿਲਾਂ ਅੰਦਰ ਚੱਲ ਗਏ ਸੀਗੇ। ਪਰਚੀ ਵਗੈਰਾ ਲੱਭਦੇ ਰਹੇ, ਕਦੀ ਕਹਿੰਦੇ ਇੱਧਰ ਚੱਲ ਜਾਓ, ਕਦੀ ਉੱਧਰ, ਕਹਿੰਦੇ ਜਾਓ।
ਕਿੰਨੇ ਨੰਬਰ 'ਚ ਪੈਣੀ ਸੀ ਵੋਟ?
ਸਾਡੀ ਪੈਣੀ ਸੀਗੀ 8 ਨੰਬਰ 'ਚ।
8 ਨੰਬਰ ਦੇ ਵਿੱਚ। ਅੱਛਾ, ਤੁਸੀਂ ਵੀ ਸੀਗੇ ਉੱਥੇ?
ਹਾਂਜੀ, ਸਾਡੇ ਨਾਲ 20-25 ਜਾਣੇ ਹੋਰ ਸੀਗੇ, ਉਹ ਤਾਂ ਇੱਦਾਂ ਸਾਰਿਆਂ ਨੂੰ ਕੱਢ
ਜੀ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਕਿਸੇ ਨੂੰ ਵੋਟ ਨਹੀਂ ਪਾਉਣ ਦਿੱਤੀ ਗਈ ਹੈ। 4 ਵਜੇ ਦਾ ਟਾਈਮ ਹੁੰਦਾ ਹੈ ਕਿ 4 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਬੰਦਾ ਅੰਦਰ ਵੜ ਗਿਆ, ਉਹਨੂੰ ਵੋਟ ਪਾਉਣ ਦਿੱਤੀ।
ਤੁਸੀਂ ਕੌਣ ਭਾਜੀ, ਆਪਣਾ ਕੀ ਨਾਮ ਹੈ?
ਮੈਂ ਸਰਦਾਰ ਐਡਵੋਕੇਟ ਯੁਵਰਾਜ ਸਿੰਘ ਸਿੱਧੂ। 4 ਵਜੇ ਤੋਂ ਪਹਿਲਾਂ ਪਹਿਲਾਂ ਟਾਈਮ ਹੁੰਦਾ ਹੈ, ਜਿਹੜਾ ਬੰਦਾ ਚਲ ਗਿਆ ਅੰਦਰ ਤੇ ਉਹਨੂੰ ਵੋਟ ਪਾਉਣ ਦਿੱਤੀ ਜਾਏਗੀ, ਪਰ ਇਹਨਾਂ ਨੂੰ 4 ਵਜੇ ਤੋਂ ਬਾਅਦ ਵੀ ਵੋਟ ਨਹੀਂ ਪਾਉਣ ਦਿੱਤੀ ਗਈ। ਕਹਿੰਦੇ ਮਸ਼ੀਨਾਂ ਬੰਦ ਕਰਤੀਆਂ। ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਬਾਹਰ ਆ ਕੇ ਚੈੱਕ ਕਰੋ ਕਿਹੜੇ ਕਿਹੜੇ ਬੰਦਾ ਬਾਹਰ ਹੈਗਾ ਹੈ, ਉਹਦੀ ਵੋਟ ਪਵਾਓ ਤੁਸੀਂ।
ਨਹੀਂ, 4 ਵਜੇ ਤੋਂ ਪਹਿਲੇ, 4 ਵਜੇ ਤੋਂ ਪਹਿਲੇ ਮਸ਼ੀਨਾਂ ਬੰਦ ਕਰ
4 ਵਜੇ ਪੂਰੇ ਇਹਨਾਂ ਨੇ ਮਸ਼ੀਨਾਂ ਬੰਦ ਕਰਤੀਆਂ ਸੀ। ਇਹ ਡਿਊਟੀ ਬਣਦੀ ਹੈ ਰਿਟਰਨਿੰਗ ਆਫੀਸਰ ਦੀ ਕਿ ਬਾਹਰ ਆ ਕੇ ਚੈੱਕ ਕਰੇ ਕਿ ਕਿਹੜੇ ਕਿਹੜੇ ਬੰਦੇ ਬਾਹਰ ਵੇਟ ਕਰ ਰਹੇ ਆ। ਉਹਨਾਂ ਦਾ ਰਾਈਟ ਹੈ, according to 21 article in Indian Constitution, ਇਹ ਉਹਨਾਂ ਦਾ ਰਾਈਟ ਆ ਵੋਟ, ਤੇ ਜੋ ਇਹਨਾਂ ਨੂੰ ਪੂਰਾ ਨਹੀਂ
ਸਰ, ਪਹਿਲੀ ਵਾਰ ਹੋਇਆ ਸਾਡੇ
Sir, in which member their school at time voting?
ਸਾਡੇ ਨਾਲ ਕਦੀ ਨਹੀਂ ਇੱਦਾਂ ਦਾ, ਪਹਿਲੀ
ਸਕੂਲ ਦਾ ਮੈਂ ਕਹੂੰਗਾ ਪੁਲਿਸ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਇਸ ਚੀਜ਼ 'ਤੇ ਰਿਟਰਨਿੰਗ ਆਫੀਸਰ ਦੀ ਡਿਊਟੀ ਬਣਦੀ ਸੀਗੀ, ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਸੀਗੀ ਕਿ ਬਾਹਰ ਆ ਕੇ ਸਾਡੇ ਨਾਲ ਗੱਲ ਕਰੇ। ਜਿਹੜੇ ਸਾਡੇ ਦੋ ਭਰਾ ਇੱਥੇ ਬਾਹਰ ਆ ਕੇ ਸਾਡੀ ਵੇਟ ਕਰ ਰਹੇ ਸੀਗੇ, ਵੇਟ ਇੰਨੀ ਦੂਰੋਂ ਆਉਂਦੇ ਆ ਵੋਟ ਪਾਉਣ ਵਾਸਤੇ, ਸਾਨੂੰ ਜਿਤਾਉਣ ਵਾਸਤੇ, ਤੇ ਉਹ ਇਹਨਾਂ ਦੀ ਵੋਟ ਨਹੀਂ ਪਾਈ ਗਈ। ਜਦ ਕਿ ਹਾਲੇ ਮੇਰੇ ਵਾਰਡ ਦੇ ਇਹ ਬੰਦੇ ਨਹੀਂ ਹੈਗੇ, ਇਹ ਹੈਗੇ 22 ਨੰਬਰ ਵਾਰਡ ਦੇ। ਪਰ ਜੋ ਹੱਕ ਆ, ਉਹ ਹੱਕ ਆ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਕਹਿੰਦਾ ਜਾਂ ਤਾਂ ਇਹਨਾਂ ਦੋਨਾਂ ਦੀ ਵੋਟ ਪਵਾਈ ਜਾਵੇ ਜਾਂ ਡੱਬੇ ਬਾਹਰ ਨਹੀਂ ਆਉਣ ਦਿੱਤੇ ਜਾਣ।
ਦੋ ਬੰਦੇ ਨਹੀਂ, ਹੋਰ ਜ਼ਿਆਦੇ ਵੀ ਆ।
ਇਹਨਾਂ ਦੇ ਨਾਲ ਹੋਰ ਵੀ ਬੰਦੇ ਸੀ।
ਤੁਸੀਂ ਇਹ ਕਹਿ ਰਹੇ ਹੋ ਕਿ ਹੋਰ ਵੀ ਬੰਦੇ ਹੈਗੇ ਜਿਨ੍ਹਾਂ ਨੂੰ ਵੋਟ ਨਹੀਂ ਪਾਉਣ ਦਿੱਤੀ।
ਅੰਦਰ ਦੀ ਗੱਲ ਤਾਂ
ਕਿਹੜੇ ਬੰਦੇ ਨੇ ਤੁਹਾਨੂੰ ਵੋਟ ਪਾਉਣ ਤੋਂ ਮਨਾ ਕੀਤਾ? ਕੀ ਨਾਮ ਜਾਣਦੇ ਹੋ ਤੁਸੀਂ, ਕੌਣ ਸੀ?
ਅਸੀਂ ਨਹੀਂ ਜਾਣਦੇ।
नाम जो वहाँ पर बैठे हैं, जो ਵੋਟਾਂ ਪਵਾ ਰਹੇ, ਉਹਨਾਂ ਨੂੰ
ਅਸੀਂ ਇੱਦਾਂ ਨਾਮ ਨਹੀਂ ਜਾਣਦੇ ਕਿਸੇ ਦਾ, ਮਨਾ ਕਰ
ਜੋ ਉਸ ਨੰਬਰ ਤੇ ਜੋ ਉਹਨਾਂ ਨੂੰ ਆਪੇ ਪਤਾ ਹੋਣਾ।
ਪੁਲਿਸ ਅਫੀਸ਼ੀਅਲਸ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਸਰ ਸਾਨੂੰ ਅੱਗੇ ਜਾਣ ਦਿਓ, ਜੋ ਦੋ ਬੰਦੇ ਅੰਦਰ ਹੈਗੇ ਆ, ਇਹਨਾਂ ਨੂੰ ਅੱਗੇ ਜਾ ਕੇ ਗੱਲ ਕਰਨ ਦਿਓ, ਪਰ ਉਹਨਾਂ ਨੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਆਪਾਂ ਕਿਹਾ ਕਿ ਪ੍ਰੈਸਾਈਡਿੰਗ ਆਫੀਸਰ ਨੂੰ ਤੁਸੀਂ ਬਾਹਰ ਭੇਜ ਦਿਓ, ਉਹਨਾਂ ਆਪਾਂ ਗੱਲ ਕਰ ਲਈਏ, ਉਹ ਵੀ ਨਹੀਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਹੁਣੇ ਵੀ ਬੰਦੇ ਅੰਦਰ ਬੈਠੇ ਆ, ਕਾਊਂਟਿੰਗ ਚੱਲਦੀ ਪਈ ਆ, ਪਰ ਦੋ ਵੋਟਾਂ ਇਹ ਪੈ ਕੇ ਫਿਰ ਬਾਹਰ ਨਿਕਲੇਗੀ, ਨਹੀਂ ਤਾਂ ਡੱਬਾ ਬਾਹਰ ਨਹੀਂ ਨਿਕਲੂਗਾ। ਜਦ ਕਿ ਇਹਨਾਂ ਦਾ ਭਾਵੇਂ 22 ਨੰਬਰ ਵਾਰਡ ਆ।
ਹਾਂਜੀ।
ਜੀ ਨਮਸਕਾਰ, ਮੈਂ ਮੁਹੰਮਦ ਅਕਬਰ ਅਲੀ, ਆਲ ਇੰਡੀਆ ਉਲਮਾ ਬੋਰਡ ਪੰਜਾਬ ਚੇਅਰਮੈਨ। ਇਹ ਤਾਂ ਸਿਰਫ ਬਾਹਰ ਦੀ ਗੱਲ ਹੋ ਰਹੀ ਹੈ, ਦੋ ਬੰਦੇ ਦੀ ਪਰੇਸ਼ਾਨੀ ਜੋ ਕਿ ਤੁਸੀਂ ਨੋਟ ਕੀਤਾ। ਅੰਦਰੋਂ ਜਿਹੜੇ ਬੰਦੇ ਅੰਦਰ ਐਂਟਰ ਹੀ ਹੋ ਗਏ 3:30 ਵਜੇ ਤੋਂ, ਮਤਲਬ ਕਿ ਉਹ ਲਾਸਟ ਟਾਈਮ ਤੱਕ ਉੱਥੇ ਰਹੇ, ਉਹ ਵੀ ਆ ਕੇ ਸਾਨੂੰ ਆਪਣੀ ਪਰੇਸ਼ਾਨੀਆਂ ਦੱਸ ਰਹੇ ਕਿ ਅੰਦਰ ਸਾਨੂੰ ਵੋਟ ਪਾਉਣ ਦਾ ਮੌਕਾ ਨਹੀਂ ਦਿੱਤਾ ਗਿਆ।
ਫਿਰ ਭਾਜੀ, ਜਦੋਂ ਉਹਨਾਂ ਨੇ ਤੁਹਾਨੂੰ ਪਰੇਸ਼ਾਨੀ ਦਾ ਦੱਸਿਆ ਸੀ, ਤੁਸੀਂ ਮੌਕੇ ਦੇ ਉੱਤੇ ਕਿਉਂ ਨਹੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਵੋਟ ਕਿਉਂ ਨਹੀਂ ਪਾਉਣ ਦੇ ਰਹੇ?
ਮੌਕਾ ਤੇ ਹੀ, ਮੌਕੇ ਤੇ ਹੀ
ਕਹਿੰਦੇ ਆਧਾਰ ਕਾਰਡ ਦੇ ਕੇ ਅੰਦਰ ਭੇਜ ਦਿਓ, ਅਸੀਂ ਆਪੇ ਵੋਟ ਪਵਾ ਦਾਂਗੇ।
ਮੌਕੇ ਤੇ ਅਸੀਂ ਮੌਜੂਦਾ ਆਫੀਸਰ ਨੂੰ ਇੱਥੇ ਅਪੀਲ ਕੀਤੀ ਕਿ ਆਹ ਵੋਟ ਆ, ਪਰੇਸ਼ਾਨੀ ਦੇ ਨਾਲ 4 ਵੱਜ ਕੇ 3 ਜਾਂ 5 ਮਿੰਟ ਹੋ ਰਹੇ ਹੋਣੇ। ਆਪਾਂ ਉਹਨਾਂ ਨੂੰ ਅਪੀਲ ਕੀਤੀ ਕਿ ਇਹਨਾਂ ਨੂੰ ਅੰਦਰ ਵੋਟ ਪਾਉਣ ਦਿਓ। ਇਹਨਾਂ ਇਹ ਕਿਸੇ ਵੀ ਪਾਰਟੀ ਦੇ ਹੈਗੇ, ਆਪਾਂ ਇਹ ਨਹੀਂ ਕਹਿ ਰਹੇ ਕਿ ਇਸ ਪਾਰਟੀ ਦਾ, ਉਸ ਪਾਰਟੀ ਦਾ। ਇੱਥੇ ਲੋਕਾਂ ਨੂੰ ਰੋਕਿਆ ਗਿਆ 4 ਵੱਜ ਕੇ 5 ਮਿੰਟ ਤੇ ਹੀ, ਪਰ ਅੰਦਰ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਤਾਂ ਪਾਣ ਦੇਣਾ ਚਾਹੀਦਾ ਸੀਗਾ ਜੋ ਪਹਿਲਾਂ ਚੱਲ ਗਏ ਸੀਗੇ। ਤਕਰੀਬਨ 25-30 ਬੰਦੇ ਇਦਾਂ ਦੇ ਹੈਗੇ ਜਿਹੜੇ ਅੰਦਰੋਂ ਬਾਹਰ ਆਏ ਆ, ਉਹਨਾਂ ਨੂੰ ਵੋਟ ਨਹੀਂ ਪਾਣ ਦਿੱਤਾ ਗਿਆ।
ਹੋਰ ਕਿੰਨੇ ਬੰਦੇ ਹੈਗੇ ਜਿਹੜੇ ਤੁਸੀਂ ਕਹਿ ਸਕਦੇ ਹੋ?
ਮੈਂ ਸਿਸਟਮ ਨੂੰ ਗੁਜ਼ਾਰਿਸ਼ ਕਰਾਂਗਾ ਕਿ ਵੋਟ ਜਿਹੜਾ ਹੈਗਾ ਇਹ ਬੰਦੇ ਦਾ ਅਧਿਕਾਰ ਹੈਗਾ ਆ, ਇਸ ਚੀਜ਼ ਤੋਂ ਉਹਨਾਂ ਨੂੰ ਵੰਚਿਤ ਨਾ ਕੀਤਾ ਜਾਵੇ। ਅੱਗੇ ਤੋਂ ਸਿਸਟਮ ਸਹੀ ਹੋਵੇ।
ਤੁਹਾਨੂੰ ਕਿੰਨੇ ਵਜੇ ਉਹਨਾਂ ਨੇ ਦੱਸਿਆ ਕਿ ਸਾਨੂੰ ਵੋਟ ਮਤਲਬ ਨਹੀਂ ਪਾਣ ਦਿੱਤੀ ਗਈ? ਕਿੰਨੇ ਵਜੇ ਦੱਸਿਆ ਤੁਹਾਨੂੰ?
ਉਹਨਾਂ ਨੇ ਜਿੱਦਾਂ ਹੁਣ 4 ਵੱਜ ਕੇ ਤਕਰੀਬਨ 15 17 ਮਿੰਟ 'ਚ ਉਹ ਅੰਦਰੋਂ ਆਏ। ਜਦੋਂ ਆਪਾਂ ਤਾਂ ਵੇਟ ਕਰਦੇ ਰਹੇ, ਜਿੱਦਾਂ ਜਿੱਦਾਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਕਿਹਾ ਇੱਥੇ ਪੂਰੇ ਗਰਾਊਂਡ ਖਾਲੀ ਕਰ ਦਿਓ, ਅਸੀਂ ਬਿਲਕੁਲ ਮਹੱਲਾ ਵਾਸੀਆਂ ਨੇ, ਸਾਰੇ ਪਾਰਟੀਆਂ ਦੇ ਲੋਕਾਂ ਨੇ ਬਿਲਕੁਲ ਫਿਨਿਸ਼ ਕਰਤਾ। ਜਦੋਂ ਉਹ ਅੰਦਰੋਂ ਬਾਹਰ ਆਏ ਤਾਂ ਆਪਾਂ ਉਹਨਾਂ ਨੂੰ ਪੁੱਛਿਆ ਕਿ ਅੰਦਰ ਕਿੱਦਾਂ ਦਾ ਮਾਹੌਲ ਹੈ। ਉਹਨਾਂ ਨੇ ਕਿ ਕੀ ਮਾਹੌਲ ਹੈ, ਅੰਦਰ ਤਾਂ ਸਾਨੂੰ ਵੋਟ ਹੀ ਨਹੀਂ ਪਾਣ ਦਿੱਤਾ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਵੋਟ ਪਾਉਣ ਤੋਂ ਰੋਕਣਾ, ਇਹ ਬਹੁਤ ਵੱਡਾ, ਮੈਂ ਸਮਝਦਾ, ਇੱਕ ਅਪਰਾਧ ਹੈ।
ਸਰ, ਸਰਕਾਰ ਦੇ ਉੱਤੇ ਜਾਂ ਆਪਾਂ ਕਹਿ ਸਕਦੇ ਹਾਂ ਜਿਹੜੇ ਉੱਤੇ ਹਾਇਰ ਅਫੀਸ਼ੀਅਲਸ ਬੈਠੇ ਨੇ, ਜਿਹੜੇ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਹਰ ਘਰ ਦੇ ਵਿੱਚ ਆਪਣੀ ਪਰਚੀਆਂ ਭੇਜਣ, ਜੋ ਸਲਿੱਪ ਜੋ ਵੋਟਾਂ ਪੈਣਗੀਆਂ, ਜਿੱਦਾਂ ਕਿ ਹਰ ਐਮਐਲਏ ਇਲੈਕਸ਼ਨ, ਐਮਪੀ ਇਲੈਕਸ਼ਨ 'ਚ ਹੁੰਦਾ ਹੈ। ਕਿਉਂ ਨਹੀਂ ਇਹ ਕਾਰਪੋਰੇਸ਼ਨ ਇਲੈਕਸ਼ਨ 'ਚ ਇਹ ਚੀਜ਼ ਕਰਦੇ ਪਏ?
ਤੁਹਾਡੀ ਗੱਲ ਹੋਈ ਆ ਉਹਨੂੰ ਆਲਾ ਅਧਿਕਾਰੀਆਂ ਨਾਲ?
ਸਰ, ਸਾਡੇ ਨਾਲ ਗੱਲ ਹੀ ਨਹੀਂ ਕਰਨ ਦੇ ਰਹੇ। ਜੋ ਪੁਲਿਸ ਅਫੀਸ਼ੀਅਲ ਬੈਠੇ ਆ, ਉਹ ਕਹਿੰਦੇ ਨਹੀਂ ਨਹੀਂ, ਬਾਹਰ ਤੱਕ ਬੈਠੋ ਤੁਸੀਂ, ਆਪਾਂ ਬਾਹਰ ਬੁਲਾਵਾਂਗੇ।
ਇਸ ਵਾਰ ਜਿਹੜੀ